ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ ਬਲੌਗ ਵਿੱਚ। ਅੱਜ ਆਪਾਂ ਕੁਲਚੇ ਖਾਂਦੇ ਆ ਜੀ, ਆਜੋ।
ਪੰਜ, ਛੇ ਕਿਵੇਂ ਹੋ ਗਏ?
ਮਿਰਚ ਪਾ ਦੀ ਵੀਰੇ।
ਆਪਣੇ ਕਿੰਨੇ ਸੀ? ਦੋ ਪੈਕ ਦੇ ਖਾਣੇ ਆ?
ਆਪਣੇ ਦੋ ਪੈਕ ਨੇ ਵੀਰੇ।
ਇਹ ਜਿਹੜੇ ਆਪਣੇ ਬਾਈ ਜੀ ਨੇ, ਇਹ ਡੇਲੀ ਵਾਲੇ ਕਸਟਮਰ ਨੇ ਇੱਥੇ ਦੇ ਜੀ। ਤੁਸੀਂ ਡੇਲੀ ਆਨੇ ਨਾ, ਫਿਰ ਘਰੇ ਕੀ ਕਹਿਣਗੇ?
ਜੇ ਬਾਈ ਦੇਖਦੇ ਬਣਾਉਂਦਾ ਫਿਰ ਤਾਂ ਕਹਿਣਦੇ ਆਪਾਂ ਬਾਈ।
ਲੈ, ਖਾ ਕੇ ਦਿਖਾ ਹੁਣ ਸਾਨੂੰ। ਕਿਵੇਂ ਲੱਗਿਆ ਕੁਲਚਾ? ਕਿਵੇਂ ਲੱਗਿਆ ਕੁਲਚਾ?
ਨਜ਼ਾਰਾ ਆ ਗਿਆ ਮੈਂ ਕਹਣਾ।
ਨਜ਼ਾਰਾ ਆ ਗਿਆ ਕਿ ਸਵਾਦ ਲੱਗਿਆ?
ਸਵਾਦ ਵੀ ਨਜ਼ਾਰਾ ਵੀ ਇੱਕੋ ਜਿਹੀ ਹੁੰਦੀ ਹੈ।
ਅੱਛਾ। ਤੁਸੀਂ ਵੀ ਦੱਸ ਦਿਓ ਬਾਈ ਜੀ। ਇਹ ਸੰਗਦਾ ਜੀ ਸਾਡਾ ਮੁੰਡਾ ਬਾਹਲਾ।
ਹਰੀ ਮਿਰਚ ਆ ਗਈ ਉਹਦੇ ਮੂੰਹ 'ਚ।
ਇਹ ਬਾਹਲਾ ਸੰਗਦਾ ਸਾਡਾ ਮੁੰਡਾ। ਵੀ ਦੱਸੋ ਸੰਗਦਾ ਕਾਹਤੋਂ ਆ? ਆਹ ਬਾਈ ਆਪਣੇ ਕਪੂਰਥਲਾ ਤੋਂ ਨੇ ਜੀ। ਵੈਸੇ ਹੈਗਾ ਆਪਣੀ ਕਪੂਰਥਲਾ ਦੀ ਆ, ਪਰ ਇਹ ਮਾੜਾ ਜਿਹਾ ਸੰਗਦਾ। ਹਾਂ ਵੀਰੇ, YouTube ਤੇ ਹੀ ਪਾਉਣੇ ਆਗੇ, ਪਰ ਜ਼ਿਆਦਾ ਅਸੀਂ Facebook ਤੇ ਕਰਦੇ ਆਂਗੇ, YouTube ਤੇ ਕੁਛ ਆਉਂਦਾ ਨਹੀਂ ਨਾ। ਹਾਂ, ਵੀਰ ਜੀ ਤੋਂ ਆਪਾਂ ਦੁਕਾਨ ਦੀ ਲੋਕੇਸ਼ਨ ਪੁੱਛਦੇ ਆਂਗੇ। ਹਾਂਜੀ ਵੀਰ ਜੀ, ਆਪਣੀ ਲੋਕੇਸ਼ਨ ਕੀ ਹੈ ਜੀ?
ਇਹ ਸਮਾਣਾ ਜੀ, ਬੋਵੀ ਕਲੋਨੀ, ਕਾਹਨੂੰਵਾਂ ਰੋਡ।
ਓਕੇ ਜੀ, ਧੰਨਵਾਦ ਜੀ।